ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਆਸ ਕਰਦਾ ਕਿ ਆਪ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਲੜੀਵਾਰ ਵਿਆਖਿਆ ਨੂੰ ਸ਼ੁਰੂ ਕਰਦੇ ਹਾਂ, ਜਿਸ ਦੇ ਵਿੱਚ ਪਹਿਲਾ ਰਾਗ ਜਿਹੜਾ ਕਿ ਚੌਦਾਂ ਨੰਬਰ ਅੰਗ ਤੋਂ ਸ਼ੁਰੂ ਹੁੰਦਾ ਏ, ਉੱਥੋਂ ਆਪਾਂ ਸ਼ੁਰੂ ਕਰਾਂਗੇ। ਇੱਕ ਇੱਕ ਸ਼ਬਦ ਨੂੰ ਆਪਾਂ ਰੋਜ਼ਾਨਾ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਚੋਣਵੇਂ ਸ਼ਬਦ ਹੁੰਦੇ ਨੇ ਜਾਂ ਜਿਹੜੇ ਸ਼ਬਦਾਂ ਦੇ ਭਾਵ ਅਰਥ ਹੁੰਦੇ ਨੇ, ਉਹਨਾਂ ਨੂੰ ਵੀ ਆਪਾਂ ਸਮਝਣ ਦੀ ਕੋਸ਼ਿਸ਼ ਨਾਲ-ਨਾਲ ਕਰਿਆ ਕਰਾਂਗੇ। ਜਿਹੜੀਆਂ ਜਪਜੀ ਸਾਹਿਬ ਬਾਣੀ ਜਾਂ ਰਹਿਰਾਸ ਸਾਹਿਬ ਦੀ ਬਾਣੀ ਜਾਂ ਸੋਹਿਲਾ ਸਾਹਿਬ ਦੀ ਬਾਣੀ ਹੈ, ਉਹਨਾਂ ਦੇ ਕੰਪਲੀਟ ਅਰਥ ਕਰਕੇ ਮੈਂ ਆਪਣੇ ਚੈਨਲ ਤੇ ਪਹਿਲਾਂ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ। ਦੁਬਾਰਾ ਵੀ ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਨੂੰ ਬਣਾ ਕਰਕੇ ਅਪਲੋਡ ਕੀਤਾ ਜਾਵੇ। ਸੋ ਅੱਜ ਪਹਿਲੇ ਸ਼ਬਦ ਨੂੰ ਸ਼ੁਰੂ ਕਰਦੇ ਹਾਂ, ਜਿਹੜਾ ਕਿ ਸ਼੍ਰੀ ਰਾਗ ਦੇ ਦੁਆਰਾ ਸ਼ੁਰੂ ਹੁੰਦਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਸਭ ਤੋਂ ਪਹਿਲਾਂ ਆਉਂਦੀ ਹੈ। ਸ਼੍ਰੀ ਰਾਗ ਮਹੱਲਾ ਪਹਿਲਾ, ਰਾਗ ਸ਼੍ਰੀ ਰਾਗ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਇਹ ਬਾਣੀ ਹੈ। ਹੁਣ ਪਹਿਲਾ ਜੋ ਸ਼ਬਦ ਅੱਜ ਦਾ ਸ਼ੁਰੂ ਹੁੰਦਾ ਹੈ, ਜਦੋਂ ਵੀ ਕਿਸੇ ਸ਼ਬਦ ਨੂੰ ਵਿਚਾਰਨਾ ਹੁੰਦਾ ਹੈ ਤਾਂ ਉਹਦੇ ਪਹਿਲਾਂ ਰਹਾਉ ਦੇ ਬੰਦ ਨੂੰ ਵੇਖਿਆ ਜਾਂਦਾ। ਮੰਨ ਲਓ ਜੇ ਤੁਸੀਂ ਗੁਰਬਾਣੀ ਦੇ ਕਿਸੇ ਵੀ ਸ਼ਬਦ ਨੂੰ ਸਮਝਣਾ ਹੈ ਤਾਂ ਉਹਦੇ ਵਿੱਚ ਚੈੱਕ ਕਰੋ ਪਹਿਲਾਂ ਰਹਾਉ ਦਾ ਬੰਦ ਹੈਗਾ ਏ। ਜੇ ਰਹਾਉ ਦਾ ਬੰਦ ਹੈਗਾ ਏ ਤਾਂ ਜਿਹੜੀ ਗੱਲ ਰਹਾਉ ਦੇ ਬੰਦ ਦੇ ਵਿੱਚ ਸਮਝਾਈ ਗਈ, ਬਾਕੀ ਸਾਰੀਆਂ ਪੰਕਤੀਆਂ, ਭਾਵੇਂ ਉਹ ਉੱਪਰਲੀਆਂ ਪੰਕਤੀਆਂ ਨੇ ਭਾਵੇਂ ਥੱਲੜੀਆਂ ਪੰਕਤੀਆਂ ਨੇ, ਉਹਦੀਆਂ ਉਦਾਹਰਨਾਂ ਹੁੰਦੀਆਂ ਨੇ, ਉਹਦੀ ਵਿਆਖਿਆ ਕਰ ਰਹੀਆਂ ਹੁੰਦੀਆਂ ਨੇ। ਇਸੇ ਹੀ ਤਰ੍ਹਾਂ ਗੁਰੂ ਪਾਤਸ਼ਾਹ ਜਿਵੇਂ ਹੁਣ ਅੱਜ ਦੇ ਇਸ ਸ਼ਬਦ ਦੇ ਵਿੱਚ ਸਮਝਾਉਂਦੇ ਨੇ, ਸਾਚਾ ਨਿਰੰਕਾਰ ਨਿਜ ਥਾਇ, ਕਿ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਹੈ, ਸਦਾ ਰਹਿਣ ਵਾਲਾ ਹੈ, ਸਥਿਰ ਹੈ। ਤੇ ਸੁਣ ਸੁਣ ਆਖਣ ਆਖਣਾ ਜੇ ਭਾਵੈ ਕਰੇ ਤਮਾਏ। ਕਹਿੰਦੇ ਅਸੀਂ ਜੀਵ ਇਸ ਇੱਕ ਦੂਜੇ ਤੋਂ ਸੁਣ ਸੁਣ ਕੇ ਬਿਆਨ ਕਰ ਦਿੰਦੇ ਹਾਂ, ਪਰ ਇਹ ਕੋਈ ਨਹੀਂ ਦੱਸ ਸਕਦਾ ਕਿ ਉਹ ਕਿੰਨਾ ਵੱਡਾ ਏ। ਜੇ ਪ੍ਰਭੂ ਨੂੰ ਚੰਗਾ ਲੱਗੇ ਤਾਂ ਆਪਣੀ ਸਿਫਤ ਸਲਾਹ ਦੀ ਤਾਂਘ ਉਹ ਪੈਦਾ ਕਰ ਦਿੰਦਾ ਏ। ਹੁਣ ਇਹਦਾ ਭਾਵ ਇਹ ਹੈ। ਪਰ ਹੁਣ ਪਹਿਲੀ ਪੰਕਤੀ ਦੇ ਵਿੱਚ ਗੁਰੂ ਪਾਤਸ਼ਾਹ ਕੀ ਸਮਝਾਉਂਦੇ ਨੇ? ਕਹਿੰਦੇ ਕੋਟ ਕੋਟੀ ਮੇਰੀ ਆਰਜਾ ਪਵਨ ਪੀਅਨ ਅਪਿਆਓ। ਕਹਿੰਦੇ ਜੇ ਮੇਰੀ ਉਮਰ ਕਰੋੜਾਂ ਸਾਲਾਂ ਦੀ ਹੋ ਜਾਏ, ਕੋਟ ਕੋਟੀ ਇਹਦਾ ਅਰਥ ਹੁੰਦਾ ਹੈ ਕਰੋੜਾਂ। ਕਹਿੰਦੇ ਜੇ ਕਰੋੜਾਂ ਸਾਲਾਂ ਦੀ ਮੇਰੀ ਆਰਜਾ ਉਮਰ ਹੋ ਜਾਏ, ਪਵਨ ਪੀਅਨ ਅਪਿਆਓ, ਹਵਾ ਪਾਣੀ ਇਹ ਮੇਰਾ ਪੀਣਾ ਖਾਣਾ ਪੀਣਾ ਹੋ ਜਾਏ, ਚੰਦ ਸੂਰਜ ਦੋਏ ਗੁਫੇ ਨਾ ਦੇਖਾਂ, ਸੁਪਨੇ ਸੌਣ ਨਾ ਥਾਉ। ਕਹਿੰਦੇ ਮੈਂ ਗੁਫਾ ਦੇ ਵਿੱਚ ਬੈਠ ਜਾਵਾਂ ਜਿੱਥੇ ਮੈਨੂੰ ਚੰਦ ਸੂਰਜ ਬਾਰੇ ਪਤਾ ਨਾ ਹੋਵੇ, ਭਾਵ ਦਿਨ ਕਦੋਂ ਚੜ੍ਹਦਾ, ਰਾਤ ਕਦੋਂ ਹੁੰਦੀ ਹੈ, ਇਹਦੇ ਬਾਰੇ ਤਾਂ ਮੈਨੂੰ ਪਤਾ ਹੀ ਨਾ ਹੋਵੇ। ਪਰ ਫਿਰ ਵੀ ਕਹਿੰਦੇ ਭੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾਂ ਨਾਉ। ਹੁਣ ਇਸ ਸ਼ਬਦ ਦਾ ਮੇਨ ਭਾਵ ਕੀ ਰਹਿਣਾ ਹੈ? ਕਈ ਵਾਰ ਕੁਝ ਲੋਕ ਬਾਬੇ ਪੁਰਾਣੇ ਸਮੇਂ ਦੇ ਵਿੱਚ ਕੀ ਕਹਿੰਦੇ ਕਿ ਸੀ ਕਿ ਅਸੀਂ ਪਰਮਾਤਮਾ ਦਾ ਅੰਤ ਪਾ ਲੈਣਾ, ਪਰ ਬਾਬਾ ਜੀ ਕਹਿੰਦੇ ਕਿਸੇ ਵੀ ਢੰਗ ਨਾਲ ਅੰਤ ਨਹੀਂ ਪਾਇਆ ਜਾ ਸਕਦਾ। ਭਾਵੇਂ ਕੋਈ ਭੋਰਿਆਂ ਵਿੱਚ ਬੈਠ ਲਏ, ਭਾਵੇਂ ਕੋਈ ਪਖੰਡ ਕਰ ਲਏ, ਭਾਵੇਂ ਕੋਈ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਚਲਿਆ ਜਾਏ, ਕਹਿੰਦੇ ਭਾਵੇਂ ਕੋਈ ਖਾਣਾ ਪੀਣਾ ਹਵਾ ਨੂੰ ਕਰ ਦੇਵੇ ਕਿ ਕੁਝ ਵੀ ਨਹੀਂ ਖਾਂਦਾ, ਸਿਰਫ ਹਵਾ ਦੇ ਸਹਾਰੇ ਹੈ, ਆਕਸੀਜਨ ਮਿਲਦੀ ਏ, ਪਰ ਫਿਰ ਵੀ ਕਹਿੰਦੇ ਭੀ ਤੇਰੀ ਕੀਮਤ ਨਾ ਪਵੇ। ਪਰ ਰੱਬ ਜੀ, ਪਰਮਾਤਮਾ ਜੀ, ਤੇਰਾ ਫਿਰ ਵੀ ਅੰਤ ਨਹੀਂ ਪਾਇਆ ਜਾ ਸਕਦਾ। ਮੈਂ ਕਿਵੇਂ ਤੇਰੇ ਨਾਮ ਨੂੰ ਆਖ ਸਕਦਾ ਕਿ ਕਿੰਨਾ ਵੱਡਾ ਹੈ।
ਕੁੱਸਾਂ ਕੱਟੀਆਂ ਵਾਰ-ਵਾਰ ਪੀਸਣ ਪੀਸਾਂ ਪਾਏ। ਕਹਿੰਦੇ ਜੇ ਤਪਾਂ ਦੇ ਕਸ਼ਟ ਦੇ ਦੇ ਕੇ ਆਪਣੇ ਸਰੀਰ ਨੂੰ ਮੈਂ ਕੋਹ ਸੁੱਟਾਂ, ਮੁੜ ਮੁੜ ਰੱਤਾ ਰੱਤਾ ਕੱਟ ਦਿਆਂ, ਕਹਿੰਦੇ ਚੱਕੀ ਵਿੱਚ ਪਾ ਕੇ ਪੀਹ ਦਿਆਂ। ਹੁਣ ਕਈ ਵਾਰ ਕਈ ਮਨੁੱਖ ਨਾ, ਤੁਸੀਂ ਆਪਾਂ ਜਿਵੇਂ ਹੁਣ ਅੱਜ ਵੀ ਮਹਾਕੁੰਭ ਚੱਲ ਰਿਹਾ ਏ, ਤੇ ਤੁਸੀਂ ਵੇਖਿਓ ਕਈ ਬਾਬਿਆਂ ਨੇ ਸਰੀਰ ਦੇ ਉੱਪਰ ਧੂਣੇ ਲਾਏ ਨੇ, ਮਿੱਟੀਆਂ ਲਾਈਆਂ ਨੇ, ਅੱਗ ਦੇ ਉੱਪਰ ਸਰੀਰ ਨੂੰ ਸਾੜ ਰਹੇ ਆ। ਤਾਂ ਕਈ ਵਾਰ ਉਹ ਇੱਦਾਂ ਧੂਣੇ ਜਿਹੇ ਬਾਲ ਕੇ ਬੈਠੇ ਆ, ਕਈ ਵਾਰ ਠੰਡੇ ਪਾਣੀ ਦੇ ਵਿੱਚ ਪਰਬਤਾਂ 'ਤੇ ਜਾ ਕੇ ਭਰਗ ਭਗਤੀ ਕਰਦੇ ਆ। ਪਰ ਗੁਰੂ ਪਾਤਸ਼ਾਹ ਕਹਿੰਦੇ ਜੇ ਇੱਦਾਂ ਵੀ ਕੋਈ ਮਨੁੱਖ ਕਰੇ ਕਿ ਮੈਂ ਸਰੀਰ ਕੱਟ ਕੇ ਦੇ ਦਿਆਂ ਕਿ ਇਹਦੇ ਨਾਲ ਮੈਂ ਅੰਤ ਪਾ ਲਵਾਂਗਾ, ਬਾਬਾ ਜੀ ਕਹਿੰਦੇ ਨਹੀਂ। ਅੱਗੀ ਸੇਤੀ ਜਾਲੀਆਂ ਭਸਮ ਸੇਤੀ ਰਲ ਜਾਉ। ਕਹਿੰਦੇ ਅੱਗ ਨਾਲ ਸਾੜ ਸੁੱਟਾਂ ਤੇ ਆਪਣੇ ਆਪ ਨੂੰ ਸੁਆਹ ਨਾਲ ਰਲਾ ਲਵਾਂ। ਤੇ ਅੱਜ ਆਪ ਨੇ ਵੇਖਿਆ ਹੋਊਗਾ ਕੁੰਭ ਦੇ ਮੇਲੇ ਤੇ ਕਿੰਨੇ ਨਾਗੇ ਸਾਧੂ ਜਿਹੜੇ ਸਰੀਰ ਦੇ ਉੱਪਰ ਸਵਾਹ ਮਲੀ ਬੈਠੇ ਨੇ ਤੇ ਧਰਮ ਦਾ ਕਰਮ ਸਮਝਦੇ ਨੇ। ਬਾਬਾ ਜੀ ਕਹਿੰਦੇ ਇਹਦੇ ਨਾਲ ਤਾਂ ਕੋਈ ਫਰਕ ਨਹੀਂ ਪੈਣਾ, ਭਾਵੇਂ ਸਾਰੀ ਉਮਰ ਕਹਿੰਦੇ ਸਵਾਹ ਦੇ ਵਿੱਚ ਲਿਟੀ ਜਾਓ, ਕੀ ਫਰਕ ਪੈਣਾ ਹੈ। ਭੀ ਤੇਰੀ ਕੀਮਤ ਨਾ ਪਵੇ ਹਉ ਕੇਵੜੇ ਆਖਾਂ ਨਾਉ। ਕਹਿੰਦੇ ਫਿਰ ਵੀ ਤੇਰੀ ਕੀਮਤ ਨਹੀਂ ਪੈਣੀ, ਕਿਵੇਂ ਤੇਰੇ ਨਾਮ ਨੂੰ ਆਖਿਆ ਜਾ ਸਕਦਾ ਏ। ਅਗਲੀ ਉਦਾਹਰਨ, ਪੰਖੀ ਹੋਏ ਕੇ ਜੇ ਭਵਾਂ ਸਹਿ ਅਸਮਾਨੀ ਜਾਉ। ਕਹਿੰਦੇ ਜੇ ਮੈਂ ਪੰਛੀ ਬਣ ਜਾਵਾਂ, ਇੱਕ ਪੰਛੀ ਕੋਈ ਬਣ ਕੇ ਕਹਿੰਦੇ ਮੈਂ ਸਹਿ ਅਸਮਾਨਾਂ ਸੈਂਕੜੇ ਉੱਚਾ ਉੱਡਾਂ, ਅਸਮਾਨਾਂ ਦੇ ਵਿੱਚ ਪਹੁੰਚ ਜਾਵਾਂ, ਕੀ ਕਹਿੰਦੇ ਫਿਰ ਐਦਾਂ ਕੁਝ ਹੋ ਜਾਊ? ਨਦਰੀ ਕਿਸੇ ਨਾ ਆਵੂ ਨਾ ਕਿਛ ਪੀਆਂ ਨਾ ਖਾਊਂ। ਕਿਸੇ ਨੂੰ ਉੱਚਾ ਇੰਨਾ ਉੱਡ ਜਾਵਾਂ ਕਿਸੇ ਨੂੰ ਨਜ਼ਰੀ ਨਾ ਆਵਾਂ, ਕਿਸੇ ਨੂੰ ਪਤਾ ਹੀ ਨਾ ਲੱਗਾ ਕਿ ਮੈਂ ਉਹ ਪੰਛੀ ਕਿੱਧਰ ਚਲਿਆ ਗਿਆ। ਕਹਿੰਦੇ ਪਰ ਫੀ ਫਿਰ ਤੇਰੀ ਕੀਮਤ ਪੈ ਸਕਦੀ ਹੈ? ਕਹਿੰਦੇ ਪਰ ਫਿਰ ਵੀ ਭੀ ਤੇਰੀ ਕੀਮਤ ਨਾ ਪਵੇ ਹਉ ਕੇਵੜੇ ਆਖਾਂ ਨਾਉ। ਕਹਿੰਦੇ ਫਿਰ ਵੀ ਤੇਰੀ ਕੀਮਤ ਨਹੀਂ ਪਾਈ ਜਾ ਸਕਦੀ। ਨਾਨਕ ਕਾਗਦ ਲੱਖ ਮਣਾ ਪੜ੍ਹ ਪੜ੍ਹ ਕੀਚੈ ਭਾਉ। ਕਹਿੰਦੇ ਹੇ ਨਾਨਕ ਆਖ, ਹੇ ਪ੍ਰਭੂ ਮੇਰੇ ਪਾਸ ਤੇਰੀ ਵਡਿਆਈ ਨਾਲ ਭਰੇ ਹੋਏ ਲੱਖਾਂ ਮਣਾ ਕਾਗਜ਼ ਹੋਣ, ਉਹਨਾਂ ਨੂੰ ਮੁੜ ਮੁੜ ਕੇ ਵਿਚਾਰ ਵੀ ਕੀਤੀ ਜਾਵੇ। ਪਰ ਕਹਿੰਦੇ ਮੱਸੂ ਤੋਟ ਨਾ ਆਵੇ ਲੇਖਣ ਪਾਉਣ ਚਲਾਓ। ਤੇ ਜੇ ਤੇਰੀ ਵਡਿਆਈ ਕਹਿੰਦੇ ਲਿਖਣ ਵਾਸਤੇ ਮੈਂ ਹਵਾ ਨੂੰ ਕਲਮ ਬਣਾ ਲਵਾਂ, ਲਿਖਦਿਆਂ ਲਿਖਦਿਆਂ ਸਿਆਹੀ ਦੀ ਵੀ ਕਦੇ ਤੋਟ ਨਾ ਆਵੇ। ਹੁਣ ਦੇਖੋ ਕਈ ਵਾਰ ਨਾ ਕਈ ਇਨਸਾਨ ਕਹਿੰਦੇ ਨੇ ਕਿ ਲਿਖਣ ਦੇ ਨਾਲ ਵਡਿਆਈ ਦਾ ਅੰਤ ਪਾਇਆ ਜਾ ਸਕਦਾ ਜਾਂ ਰੱਬ ਦਾ ਅੰਤ ਪਾਇਆ ਜਾ ਸਕਦਾ। ਗੁਰੂ ਪਾਤਸ਼ਾਹ ਕਹਿੰਦੇ ਜੇ ਮੈਂ ਕਲਮ ਬਣਾ ਲਵਾਂ, ਸਾਹੀ ਬਣਾ ਲਵਾਂ, ਉਹ ਮੁੱਕੇ ਵੀ ਨਾ, ਤੋਟ ਵੀ ਨਾ ਆਵੇ। ਕਹਿੰਦੇ ਫਿਰ ਵੀ ਭੀ ਤੇਰੀ ਕੀਮਤ ਨਾ ਪਵੇ ਹਉ ਕੇਵੜੇ ਆਖਾਂ ਨਾਉ। ਕਹਿੰਦੇ ਫਿਰ ਵੀ ਰੱਬ ਜੀ, ਪਰਮਾਤਮਾ ਜੀ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਤੇ ਬਹੁਤੇ ਮਨੁੱਖ ਜੇ ਪੁਰਾਣੇ ਸਮੇਂ ਦੇ ਵਿੱਚ ਆਪ ਵੇਖੋ ਅੰਤ ਪਾਉਣ ਵਾਲੇ ਪਾਸੇ ਹੀ ਤੁਰੇ ਸੀ। ਉਹ ਚਾਹੁੰਦੇ ਸਨ ਕਿ ਰੱਬ ਦਾ ਅੰਤ ਪਾ ਲਈਏ, ਰੱਬ ਨੂੰ ਆਪਣੇ ਵੱਸ ਦੇ ਵਿੱਚ ਕਰ ਲਈਏ। ਜਿਵੇਂ ਆਪਾਂ ਗੁਰਬਾਣੀ ਦੇ ਵਿੱਚ ਇਹ ਸ਼ਬਦ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਖਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਕਿ ਹਰ ਯੁੱਗ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੇ ਭਗਤ ਪੈਦਾ ਹੁੰਦੇ ਨੇ ਤੇ ਆਪਣੇ ਭਗਤਾਂ ਦੀ ਲਾਜ ਉਹ ਵਾਹਿਗੁਰੂ ਆਪ ਰੱਖਦਾ ਏ। ਇਸੇ ਹੀ ਤਰ੍ਹਾਂ ਭਗਤ ਪ੍ਰਹਿਲਾਦ ਜੀ ਹੋਏ, ਉਹਨਾਂ ਦੇ ਪਿਤਾ ਹੋਏ। ਮਿਥਿਹਾਸ ਦੇ ਵਿੱਚੋਂ ਇਹ ਸਾਖੀ ਸੁਣਾਈ ਜਾਂਦੀ ਹੈ ਕਿ ਹਰਨਾਕਸ਼ ਹੋਏ। ਹੁਣ ਹਰਨਾਕਸ਼ ਨੇ ਰੱਬ ਦਾ ਅੰਤ ਕਿਉਂ ਪਾਉਣ ਦੀ ਗੱਲ ਕੀਤੀ, ਕਿਉਂ ਪਾਉਣਾ ਚਾਹੁੰਦਾ ਸੀ? ਉਹ ਚਾਹੁੰਦਾ ਸੀ ਜਿਹੜੀ ਮੌਤ ਹੈ, ਦਿਨ ਰਾਤ ਹੈ, ਇਹ ਧਰਤੀ ਕਿਵੇਂ ਚੱਲਦੀ ਹੈ, ਕਿਵੇਂ ਕਿਸੇ ਨੂੰ ਜਨਮ ਦੇਣਾ ਹੈ, ਕਦੋਂ ਕਿਸੇ ਨੂੰ ਮਾਰਨਾ ਹੈ, ਕਿਸੇ ਨਾਲ ਕੀ ਰਜ ਰਿਜ਼ਕ ਦੇਣਾ ਹੈ, ਸਭ ਕੁਝ ਮੇਰੇ ਹੱਥ ਵਿੱਚ ਹੋਵੇ।
ਤਾਂ ਜਦੋਂ ਉਹਨੇ ਵਰ ਵੀ ਪ੍ਰਾਪਤ ਕਰ ਲਿਆ ਸੀ ਕਿ ਨਾ ਮੈਨੂੰ ਕੋਈ ਅੰਦਰ ਮਾਰੇ, ਨਾ ਬਾਹਰ ਮਾਰੇ, ਨਾ ਉੱਤੇ ਨਾ ਥੱਲੇ, ਨਾ ਦਿਨੇ ਨਾ ਰਾਤ, ਤਾਂ ਫਿਰ ਵੀ ਕਹਿੰਦੇ ਪ੍ਰਮਾਤਮਾ ਨੇ ਉਹਨੂੰ ਖਤਮ ਕਰ ਦਿੱਤਾ ਤੇ ਭਗਤ ਪ੍ਰਹਿਲਾਦ ਦੀ ਲਾਜ ਰੱਖੀ। ਸੋ ਹੁੰਦਾ ਕੀ ਹੈ ਕਿ ਇਹ ਅੰਤ ਪਾਉਣ ਵਾਲੇ ਪਾਸੇ ਤੁਰਦੇ ਨੇ ਕਿ ਰੱਬ ਦਾ ਅੰਤ ਲੱਭ ਲਿਆ ਜਾਏ। ਤੇ ਰੋਜ਼ਾਨਾ ਜਪਜੀ ਸਾਹਿਬ ਬਾਣੀ ਵਿੱਚ ਅਸੀਂ ਪੜ੍ਹਦੇ ਹਾਂ, ਅੰਤ ਨਾ ਸਿਫਤੀ ਕਹਿ ਨਾ ਅੰਤ, ਅੰਤ ਨਾ ਕਰਨੇ ਦੇ ਨਾ ਅੰਤ। ਕਿ ਰੱਬ ਦਾ ਅੰਤ ਨਾ ਤਾਂ ਸੁਣਨ ਦੇ ਵਿੱਚ ਹੈ, ਨਾ ਵੇਖਣ ਦੇ ਵਿੱਚ ਹੈ, ਨਾ ਕਹਿਣ ਦੇ ਵਿੱਚ ਹੈ, ਕਿ ਰੱਬ ਦਾ ਅੰਤ ਪਾਇਆ ਹੀ ਨਹੀਂ ਜਾ ਸਕਦਾ। ਤੇ ਬਹੁਤੇ ਮਨੁੱਖਾਂ ਦੀ ਕੋਸ਼ਿਸ਼ ਇਹੋ ਹੀ ਹੁੰਦੀ ਹੈ ਕਿ ਰੱਬ ਦਾ ਅੰਤ ਪਾ ਲਿਆ ਜਾਏ, ਰੱਬ ਨੂੰ ਵੱਸ ਦੇ ਵਿੱਚ ਕਰ ਲਿਆ ਜਾਏ। ਤੇ ਬਾਬਾ ਕਬੀਰ ਜੀ ਦਾ ਵੀ ਇੱਕ ਇੱਦਾਂ ਅਸੀਂ ਹੁਕਮਨਾਮਾ ਪੜ੍ਹਦੇ ਹਾਂ ਕਿ ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਸਨਕ ਸਨੰਦ ਮਹੇਸ਼ ਇਹ ਬ੍ਰਹਮਾ ਦੇ ਪੁੱਤਰ ਹੋਏ ਨੇ, ਇਹਨਾਂ ਨੇ ਵੀ ਪ੍ਰਮਾਤਮਾ ਦਾ ਰੱਬ ਅੰਤ ਪਾਉਣ ਵਾਲੇ ਪਾਸੇ ਨੂੰ ਯਤਨ ਕੀਤਾ ਸੀ, ਪਰ ਕਹਿੰਦੇ ਇਹ ਵੀ ਰੱਬ ਦਾ, ਉਸ ਪ੍ਰਮਾਤਮਾ ਦਾ ਅੰਤ ਨਾ ਪਾ ਸਕੇ। ਤੇ ਸ਼ੇਖ ਨਾਗ ਵਰਗਿਆਂ ਨੇ ਵੀ ਤੇਰਾ ਅੰਤ ਨਹੀਂ ਪਾਇਆ, ਉਹ ਵੀ ਤੇਰੀ ਜਿਹੜੀ ਅੰਤ ਦਾ ਉਰਲਾ ਜਾਂ ਪਰਲਾ ਬੰਨਾ ਨਹੀਂ ਲੱਭ ਸਕੇ। ਸੋ ਅੱਜ ਦੇ ਇਸ ਸ਼ਬਦ ਦਾ ਮੇਨ ਭਾਵ ਇਹੋ ਹੀ ਹੈ ਕਿ ਉਸ ਅਕਾਲ ਪੁਰਖ ਪਰਮਾਤਮਾ ਦੀਆਂ ਅੰਤ ਪਾਉਣ ਦੀਆਂ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ, ਉਹਦਾ ਅੰਤ ਨਹੀਂ ਕਿਤੋਂ ਵੀ ਪੈ ਸਕਦਾ। ਇਹ ਮਨੁੱਖ ਸਿਰਫ ਉਹਨੂੰ ਸਿਮਰ ਸਕਦਾ ਏ, ਅਰਾਧ ਸਕਦਾ ਏ, ਉਹਦੀ ਵਡਿਆਈ ਕਰ ਸਕਦਾ ਏ, ਪਰ ਅੰਤ ਕਿਸੇ ਪਾਸਿਓਂ ਨਹੀਂ ਪੈਂਦਾ। ਸੋ ਜੇ ਚੈਨਲ ਤੇ ਜੁੜੇ ਹੋਏ ਹੋ ਹੁਣ ਤੱਕ ਤਾਂ ਆਪ ਜੀ ਦਾ ਬਹੁਤ ਧੰਨਵਾਦ। ਬਾਣੀ ਨੂੰ ਵਿਚਾਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਅਗਾਂਹ ਵੀ ਇਸੇ ਹੀ ਤਰ੍ਹਾਂ ਸ਼ਬਦਾਂ ਦੀ ਵਿਆਖਿਆ ਨਿਰੰਤਰ ਚੱਲਦੀ ਰਹੇਗੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਜਰੂਰ ਸਬਸਕ੍ਰਾਈਬ ਕਰਿਓ, ਸ਼ੇਅਰ ਵੀ ਕਰਿਓ ਤਾਂ ਕਿ ਹੋਰਨਾਂ ਤੱਕ ਵੀ ਗੁਰਬਾਣੀ ਦੇ ਅਰਥ ਸਹੀ ਢੰਗ ਦੇ ਨਾਲ ਪਹੁੰਚ ਸਕਣ। ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।